ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਜੈਕ ਵਾਲੀਆਂ ਦੋ ਟਰਾਲੀਆਂ, ਇੱਕ ਟਰਾਲੀ ਸਿੰਪਲ ਆ ਜੀ। 11 6 ਦੀਆਂ ਟਰਾਲੀਆਂ ਤਿੰਨੇ ਸਿੰਪਲ ਆ ਤੇ ਜੈਕ ਵਾਲੀਆਂ ਟਰਾਲੀਆਂ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਜੇ ਤੇ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ YouTube channel ਤੇ ਲਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣਾ WhatsApp number ਦਿੱਤਾ ਹੋਇਆ, ਸੰਦ ਦੀਆਂ 4 ਤੋਂ 5 ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਬਾਕੀ ਹੁਣ ਟਰਾਲੀਆਂ ਦੀ ਗੱਲ ਕਰ ਲਈਏ, 11 6 ਜੈਕ ਵਾਲੀਆਂ ਦੋ ਟਰਾਲੀਆਂ ਜੀ ਤੇ ਜਾਲੀ ਵਗੈਰਾ ਤੂੜੀ ਵਾਲੀ ਲੱਗੀ ਹੋਈ ਆ, ਕੰਪਲੀਟ ਟਰਾਲੀਆਂ ਜੀ। ਤੇ ਟਾਇਰ ਵਗੈਰਾ ਟਰਾਲੀਆਂ ਦੇ ਬਹੁਤ ਚੰਗੇ ਆ ਤੇ ਚੌੜੇ ਹਿੱਸੇ ਆ ਪੂਰੇ, ਕੋਈ ਪਲਟਣ ਦਾ ਖਤਰਾ ਨਹੀਂ। ਨਵੀਆਂ ਬਣੀਆਂ ਟਰਾਲੀਆਂ, ਸਾਫ਼ ਟਰਾਲੀਆਂ, ਨਵੀਂ ਜਾਲੀ ਲੱਗੀ ਹੋਈ ਹੈ ਜੀ। ਰੰਗ ਪੇਂਟ ਵਗੈਰਾ ਬਹੁਤ ਚੰਗਾ ਹੋਇਆ। ਦੋਨੋਂ ਟਰਾਲੀਆਂ ਇੱਕੋ ਵੀਰ ਕੋਲੇ ਆ। ਰੇਟ ਹੈਗਾ ਜੀ 2.5 ਲੱਖ ਰੁਪਈਏ, ਏਰੀਆ ਫਤਿਹਗੜ੍ਹ ਚੂੜੀਆਂ ਤੇ ਬਾਕੀ ਰੇਟ ਮੌਕੇ ਤੇ ਮਾਣ ਤਾਣ ਕਰ ਦੇਣਗੇ ਵੀਰ। ਟਰਾਲੀਆਂ ਦੋਨੇ ਹੀ ਬਿਲਕੁਲ ਚੰਗੀਆਂ ਟਰਾਲੀਆਂ, ਜੈਕ ਵਗੈਰਾ ਪ੍ਰੋਪਰ ਕੰਮ ਕਰਦੇ ਲੱਗੇ ਆ, ਡਾਲੇ ਸਾਈਡ ਤੇ ਖੁੱਲ੍ਹਦੇ ਆ ਤੇ ਰੰਗ ਪੇਂਟ ਨਵਾਂ ਹੋਇਆ ਜੀ। ਮਾਲਕ ਵੀਰਾਂ ਦਾ ਨਾਮ, ਮੋਬਾਈਲ ਨੰਬਰ ਹੈਗਾ ਜੀ 81466 60096। ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀਆਂ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ, ਵੀਰਾਂ ਨਾਲ ਗੱਲਬਾਤ ਕਰਕੇ ਟਰਾਲੀਆਂ ਖਰੀਦ ਸਕਦੇ ਹੋ। ਬਾਕੀ ਹੁਣ ਆਪਾਂ ਜਿਹੜੀ ਅੱਗੇ ਟਰਾਲੀ ਆ ਗਈ ਹੈ ਜੀ, ਇਹ ਹੈਗੀ ਜੀ 11 6 ਦੀ। ਇਹ ਕੱਲੀ ਟਰਾਲੀ ਹੈ ਜੀ, ਸਿੰਪਲ ਟਰਾਲੀ ਹੈ ਜੀ, ਬਿਨਾਂ ਜੈਕ ਤੋਂ ਹੈ ਜੀ। ਸਿੰਪਲ ਟਰਾਲੀ ਜਿਹੜੇ ਵੀਰ ਮੰਗ ਰਹੇ ਸੀ ਉਹਨਾਂ ਵਾਸਤੇ ਹੈ ਜੀ 11 6 ਦੀ। ਫਰਸ਼ ਵਗੈਰਾ ਟਰਾਲੀ ਦਾ ਲੱਗਿਆ ਹੈ ਜੀ ਨਵਾਂ ਬਿਲਕੁਲ। ਬਾਕੀ ਗਾਡਰ ਵਗੈਰਾ ਚੰਗੇ ਆ ਤੇ ਸਾਈਡਾਂ ਬਿਲਕੁਲ ਸਾਫ਼ ਆ, ਸਾਫ਼ ਸਾਈਡਾਂ ਵਿੱਚੋਂ ਵੀ ਬਿਲਕੁਲ ਸਾਫ਼ ਆ ਜੀ। ਫਰਸ਼ ਨਵਾਂ ਲੱਗਿਆ ਹੋਇਆ, ਬਾਕੀ ਸਾਈਡਾਂ ਤੇ ਬਿਲਕੁਲ ਸਾਫ਼ ਹੈ ਜੀ, ਕੋਈ ਮੋਰੀ ਨਹੀਂ ਗੀ, ਬੇਦਾਗ ਟਰਾਲੀ ਹੈ ਜੀ। ਚੰਗਾ ਹਿੱਸਾ, ਵਧੀਆ ਟਾਇਰ ਆ। ਬਾਕੀ 2.5 ਫੁੱਟ ਦਾ ਵਿੱਡ ਲੱਗਿਆ ਹੋਇਆ, ਉੱਪਰ ਦਾਣਿਆਂ ਵਾਲਾ ਵਿੱਡ ਲੱਗਿਆ ਹੋਇਆ ਤੇ ਟਰਾਲੀ ਰੰਗ ਪੇਂਟ ਦੁਬਾਰਾ ਨਵੀਂ ਟਰਾਲੀ, ਨਵਾਂ ਰੰਗ ਪੇਂਟ ਹੋਇਆ ਟਰਾਲੀ ਨੂੰ। ਬਾਕੀ ਟਰਾਲੀ ਵੀ ਬਿਲਕੁਲ ਸਾਫ਼ ਹੈ ਜੀ, ਪੁਰਾਣੇ ਲੋਹੇ ਦੀ ਬਣੀ ਚੰਗੀ ਹੈਵੀ ਟਰਾਲੀ ਆ। 11 6 ਦੀ ਹੈ ਵੀ ਤੇ ਫਿਰੋਜ਼ਪੁਰ ਏਰੀਏ ਦੇ ਵਿੱਚ ਖੜੀ ਆ, ਪਿੰਡ ਯਾਰੇ ਸ਼ਾਹ ਵਾਲੇ ਦੇ ਵਿੱਚ। ਰੇਟ ਹੈਗਾ ਜੀ ਇਹਦਾ 75,000 ਰੁਪਈਆ ਤੇ ਦਾਣਿਆਂ ਵਾਲਾ ਬੈੱਡ ਲੱਗਿਆ ਹੋਇਆ, ਟਾਇਰ ਹੈਗੇ ਜੀ ਬੇਦਾਗ। 99143 96521 ਤੇ ਸੰਪਰਕ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਰੇਟ ਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।